ਇਸ ਵੇਲੇ ਦੀ ਵੱਡੀ ਖਬਰ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਾਜ਼ਿਲਕਾ ਦੇ ਵਿੱਚ ਦੋ Lady ਬਦਮਾਸ਼ਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਦੋ ਔਰਤਾਂ ਦੇ ਵੱਲੋਂ ਪੈਟਰੋਲ ਪੰਪ ਤੇ ਆ ਕੇ ਇੱਕ ਔਰਤ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਪੂਰੀ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ ਹੈ। ਤਾਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਦੋ ਔਰਤਾਂ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਪੈਟਰੋਲ ਪੰਪ ਤੇ ਪਹੁੰਚਦੀਆਂ ਨੇ, ਜਿੱਥੇ ਉਹ ਇੱਕ ਪੈਟਰੋਲ ਪੰਪ ਤੇ ਕੰਮ ਕਰਨ ਵਾਲੀ ਲੜਕੀ ਨੂੰ ਪੈਟਰੋਲ ਪਾਉਣ ਲਈ ਕਹਿੰਦੀਆਂ ਨੇ, ਪਰ ਉੱਥੋਂ ਲੜਕੀ ਦੇ ਵੱਲੋਂ ਜਵਾਬ ਦੇ ਦਿੱਤਾ ਜਾਂਦਾ ਹੈ। ਲੜਕੀ ਦਾ ਕਹਿਣਾ ਹੈ ਕਿ ਦੂਸਰੀ ਮਸ਼ੀਨ ਤੋਂ ਜਾ ਕੇ ਪੈਟਰੋਲ ਪਵਾਇਆ ਜਾਵੇ, ਪਰ ਉਸ ਤੋਂ ਬਾਅਦ ਮਹਿਲਾਵਾਂ ਤੈਸ਼ ਦੇ ਵਿੱਚ ਆ ਜਾਂਦੀਆਂ ਨੇ। ਸਭ ਤੋਂ ਪਹਿਲਾਂ ਬਹਿਸ ਹੁੰਦੀ ਹੈ ਤੇ ਉਸ ਤੋਂ ਬਾਅਦ ਦੋਵੇਂ ਮਹਿਲਾਵਾਂ ਮਿਲ ਕੇ ਜਿਹੜਾ ਨੇ ਪੈਟਰੋਲ ਪੰਪ ਤੇ ਕੰਮ ਕਰ ਰਹੀ ਮਹਿਲਾ ਦੇ ਨਾਲ ਝੜਪ ਕਰਦੀਆਂ ਨੇ ਤੇ ਉਸ ਤੋਂ ਬਾਅਦ ਮੌਕੇ ਦੇ ਉੱਤੋਂ ਪੈਸੇ ਲੈ ਕੇ ਫਰਾਰ ਹੋ ਜਾਂਦੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਕੁੱਟਮਾਰ ਤੋਂ ਇਲਾਵਾ ਜਿਹੜੀ ਨਗਦੀ ਹੈ ਪੈਟਰੋਲ ਪੰਪ ਤੇ, ਉਹ ਵੀ ਲੈ ਕੇ ਫਰਾਰ ਹੋਈਆਂ ਨੇ। 22,000 ਤੋਂ ਵੱਧ ਦੀ ਰਕਮ ਜਿਹੜੀ ਆ ਉਹ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਬੁਲਾਇਆ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਪੀੜਤ ਮਹਿਲਾ ਨੂੰ ਲੈ ਕੇ ਹਸਪਤਾਲ ਜਾਇਆ ਜਾਂਦਾ ਤੇ ਉਸ ਤੋਂ ਬਾਅਦ ਪੂਰਾ ਮਾਮਲਾ ਬਿਆਨਾਂ ਦੇ ਉੱਤੇ ਦਰਜ ਕਰਕੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰ ਲਗਾਤਾਰ ਅਜਿਹੇ ਮਾਮਲੇ ਪੰਜਾਬ ਦੇ ਵਿੱਚ ਵਧਦੇ ਜਾ ਰਹੇ ਨੇ। ਕੱਲ੍ਹ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ੍ਹ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਤੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਧਿਰਾਂ ਦੀ ਪੰਪ ਦੇ ਉੱਤੇ ਲੜਾਈ ਹੋ ਗਈ ਸੀ ਤੇ ਅੱਜ ਦੀ ਇਹ ਖਬਰ ਜਿਹੜੀ ਹੈ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਮਹਿਲਾਵਾਂ ਦੇ ਵੱਲੋਂ ਪੈਟਰੋਲ ਨੂੰ ਲੈ ਕੇ ਪਹਿਲਾਂ ਪੈਟਰੋਲ ਪੰਪ ਦੇ ਮਹਿਲਾ ਕਰਮਚਾਰੀ ਦੇ ਨਾਲ ਬਦਸਲੂਕੀ ਕੀਤੀ ਗਈ, ਉਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਗਈ ਤੇ 22,000 ਤੋਂ ਵੱਧ ਦੀ ਰਕਮ ਜਿਹੜੀ ਹੈ ਲੈ ਕੇ ਮੌਕੇ ਤੋਂ ਫਰਾਰ ਹੋ ਗਈਆਂ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੈਟਰੋਲ ਪੰਪ ਦੇ ਮਾਲਕ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਨਾਮ ਵਿਨੋਦ ਮਹਿਤਾ ਹੈ।
ਜੀ।
ਮੈਂ ਕਰਨੀਖੇੜਾ ਰੋਡ ਤੇ ਇੱਕ ਪੈਟਰੋਲ ਪੰਪ ਜੋ ਬਰਾਤ ਗੈਸ ਸਟੇਸ਼ਨ ਦੇ ਨਾਂ ਲੱਗਿਆ, ਉਹਦਾ ਮਾਲਕ ਹਾਂ।
ਜੀ।
ਕੱਲ੍ਹ 23 ਤਰੀਕ ਸ਼ਾਮ 6 ਵਜੇ ਦੇ ਕਰੀਬ ਦੀ ਘਟਨਾ ਹੈ ਕਿ ਦੋ ਲੜਕੀਆਂ ਪੈਟਰੋਲ ਪੰਪ ਤੇ ਤੇਲ ਪਵਾਉਣ ਵਾਸਤੇ ਆਈਆਂ ਐਕਟਿਵਾ 'ਤੇ ਸਨ। ਉਹਨਾਂ ਨੇ ਇੱਕ ਡਿਫਰੈਂਟ ਮਸ਼ੀਨ ਦੇ ਉੱਤੇ ਜਾ ਕੇ ਆਪਣੀ ਐਕਟਿਵਾ ਲਗਾਈ ਹੈ। ਉਸ ਮਸ਼ੀਨ ਦੇ ਉੱਤੇ ਸੇਲਜ਼ਮੈਨ ਹਾਜ਼ਰ ਨਹੀਂ ਸੀ, ਜਦਕਿ ਨਾਲ ਵਾਲੀ ਮਸ਼ੀਨ 'ਤੇ ਇੱਕ ਲੜਕੀ ਸੇਲ ਕਰਦੀ ਸੀ, ਲੜਕੀ ਇੰਪਲਾਈ ਸੀ, ਉਹ ਤੇਲ ਪਾਉਣ ਵਾਸਤੇ ਉੱਥੇ ਹਾਜ਼ਰ ਸੀ। ਉਹਨਾਂ ਨੇ ਆਵਾਜ਼ ਲਗਾਈ ਕਿ ਸਾਨੂੰ ਇਸ ਮਸ਼ੀਨ ਤੋਂ ਆ ਕੇ ਤੇਲ ਪਾ ਕੇ ਦੇ। ਉਹ ਲੜਕੀ ਕਹਿਣ ਲੱਗੀ ਕਿ ਮੇਰੀ ਇਸ ਡਿਊਟੀ, ਜਿਹੜੀ ਮੇਰੀ ਡਿਊਟੀ ਹੈ ਦੂਸਰੀ ਮਸ਼ੀਨ 'ਤੇ, ਮੈਂ ਉਸ ਮਸ਼ੀਨ ਤੋਂ ਤੇਲ ਨਹੀਂ ਪਾ ਸਕਦੀ। ਜੇ ਤੁਸੀਂ ਜਲਦੀ ਪਵਾਉਣਾ ਹੈ ਤੇ ਲੜਕਾ ਗਿਆ ਹੈ ਵਾਸ਼ਰੂਮ, 2 ਮਿੰਟ 'ਚ ਆ ਜਾਂਦਾ, ਤੁਹਾਨੂੰ ਉਹ ਤੇਲ ਉਸ ਮਸ਼ੀਨ ਤੋਂ ਪਾ ਦੇਗਾ। ਉਨੀ ਦੇਰ ਨੂੰ ਇੱਕ ਹੋਰ ਲੜਕਾ ਆ ਕੇ ਉਹ ਲੜਕੀ ਦੇ ਕੋਲ ਉਹਨੇ ਆਪਦਾ ਬਾਈਕ ਲਗਾਇਆ ਤੇ ਉਹ ਲੜਕੀ ਨੇ ਉਸ ਮੁੰਡੇ ਨੂੰ ਤੇਲ ਪਹਿਲਾਂ ਪਾ ਦਿੱਤਾ। ਉਹ ਤੇਲ ਪਵਾਉਣ ਲੱਗੀ ਤੇ ਉਸ ਤੋਂ ਬਾਅਦ ਭੜਕ ਗਈਆਂ। ਉਹਨਾਂ ਨੇ ਕਿਹਾ ਵੀ ਤੇਰੀ ਹਿੰਮਤ ਕਿਵੇਂ ਹੋਈ, ਸਾਡੇ ਤੋਂ ਪਹਿਲਾਂ ਤੂੰ ਕਿਸੇ ਹੋਰ ਨੂੰ ਤੇਲ ਪਾ ਦਿੱਤਾ। ਉਸ ਤੋਂ ਬਾਅਦ ਜਿਹੜੀ ਇੰਪਲਾਈ ਸੀ ਉਹਨੂੰ ਉਹਨਾਂ ਨੇ ਗਲੇ ਤੋਂ ਫੜ ਲਿਆ, ਹੇਠਾਂ ਸੱਟ ਲਿਆ ਔਰ ਪੂਰੀ ਇਸ ਨੀਅਤ ਨਾਲ ਕਿ ਅਸੀਂ ਉਹਨੂੰ ਬੇਪਰਦ ਕਰਨਾ ਹੈ। ਦੂਸਰੀ ਭੈਣ ਸੀ ਉਹਦੀ, ਉਹਨੇ ਆ ਕੇ ਉਹਦੇ ਸਿਰ 'ਤੇ ਰਾਡਾਂ ਮਾਰੀਆਂ।
ਇੱਕ ਨੇ ਉਹਨੂੰ ਵਾਲਾਂ ਤੋਂ ਫੜ ਕੇ ਥੱਲੇ ਸੁੱਟਿਆ, ਦੂਸਰੀ ਨੇ ਉਹਦਾ ਪ੍ਰੋਪਰ ਅੱਪਰ ਪਾਰਟ ਸੀ ਜਿੰਨਾ ਬੋਡੀ ਦਾ, ਉਹ ਸਾਰਾ ਬੇਪਰਦ ਕਰਤਾ, ਉਤਾਰ ਕੇ ਫੈਂਕ ਦਿੱਤਾ। ਫਿਰ ਉੱਥੇ ਜਿਹੜੇ ਦੋ ਮੁੰਡੇ ਹੋਰ EMPLOYEE ਸਨ, ਉਹਨਾਂ ਨੇ ਆਪਦੀ ਸ਼ਰਟ ਉਤਾਰ ਕੇ ਉਹਨੂੰ ਪਵਾਈ ਤੇ ਅੰਦਰ ਲੈ ਕੇ ਗਏ, ਲੋਕਾਂ ਨੇ ਛੁਡਾਇਆ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਔਰ ਦਿਨ ਦਿਹਾੜੇ ਉਸ ਤੋਂ ਬਾਅਦ ਅੱਜ ਸਵੇਰੇ ਸਾਫ਼ ਕੀਤਾ ਹੈ। ਉਹ ਲੜਕੀ ਦੇ ਕੋਲ ਕਰੀਬ 22,500 ਦੇ ਆਸ-ਪਾਸ ਦੀ ਕੈਸ਼ ਸੀ, ਉਹ ਵੀ ਗਾਇਬ ਹੈ। ਇੱਕ ਉਹ ਦੱਸ ਰਹੀ ਕਿ ਮੇਰੀ ਇੱਕ ਵਾਲੀ ਨਹੀਂ ਲੱਭਦੀ। ਪੂਰੀ ਲੁੱਟ ਖੋਹ ਦੀ ਨੀਅਤ ਨਾਲ ਔਰ ਉਸ ਲੜਕੀ ਨੂੰ ਬੇਪਰਦ ਕਰਨ ਵਾਸਤੇ, ਉਹਨੂੰ ਬੇਇੱਜ਼ਤ ਕਰਨ ਵਾਸਤੇ ਇਸ ਘਟਨਾ ਨੂੰ ਉਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਅੰਜਾਮ ਦਿੱਤਾ।
ਕੋਈ ਸੀਸੀਟੀਵੀ ਫੁਟੇਜ ਹੈਗੀ ਹੈ?
ਪਛਾਣ ਹੋਈ ਹੈ ਜੀ ਉਹਨਾਂ ਦੀ?
ਹਾਂ, ਪਛਾਣ ਹੋ ਗਈ ਹੈ, ਕਿਉਂਕਿ ਉੱਥੋਂ ਦੇ ਲੋਕ ਜਿਹੜੇ ਹੋਰ ਵੀ ਸਨ, ਉਹ ਚੋਰੀ ਵਾਲੇ ਚਿਸ਼ਤੀ ਦੀਆਂ ਦੋ ਔਰਤਾਂ ਦੱਸ ਰਹੇ ਨੇ, ਉਹਨਾਂ ਦੇ ਨਾਮ ਹੁਣੇ ਸਾਹਮਣੇ ਆ ਗਏ ਨੇ, ਬਾਕੀ ਪਤਾ ਵੀ ਕਰਦੇ ਜੀ ਹੈ ਸੀਸੀਟੀਵੀ।
ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ ਸਾਰੇ ਪੰਪ? ਉਹ ਤੁਸੀਂ ਪੁਲਿਸ ਨੂੰ ਦੇਤੀ?
ਹਾਂਜੀ, ਪੁਲਿਸ ਅੱਜ ਆਈ ਹੈ, ਹੁਣ ਬਿਆਨ ਦਰਜ ਕਰਨਗੇ, ਹੁਣ ਉਹਨਾਂ ਨੂੰ ਸੀਸੀਟੀਵੀ ਫੁਟੇਜ ਦੇ ਦਿੱਤੀ ਹੈ।
ਅੱਛਾ, ਇਹ ਵੀ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਲੜਕੀ ਹੈ ਆਪਣੀ ਪੜ੍ਹਾਈ ਦੇ ਲਈ ਇਹ ਜਿਹੜੀ ਜੋਬ ਕਰ ਰਹੀ ਹੈ।
ਬਿਲਕੁਲ ਆਪਦੀ ਪੜ੍ਹਾਈ ਲਈ ਜੋਬ ਕਰਦੀ ਹੈ ਔਰ ਅਸੀਂ ਉਹਨੂੰ ਸਿਰਫ ਇਸ ਕਰਕੇ ਹੀ ਰੱਖਿਆ ਸੀ ਕਿ ਉਹਦੇ ਅੰਦਰ ਇੱਕ ਜਜ਼ਬਾ ਸੀ ਵੀ ਮੈਂ ਪੜ੍ਹ ਕੇ ਕੁਝ ਕਰਨਾ ਹੈ। ਅਸੀਂ ਉਸ ਨੂੰ ਵੇਲੇ ਕੁ ਵੇਲੇ ਟੈਸਟ ਦੇਣ ਵਾਸਤੇ ਵੀ ਆਪਦੇ ਖਰਚੇ 'ਤੇ ਹੀ ਭੇਜ ਦਿੰਦੇ ਸੀ ਔਰ ਉਹਦੀ ਛੁੱਟੀ ਵੀ ਨਹੀਂ ਕੱਟੀ ਜਾਂਦੀ ਸੀ ਵੀ ਬਈ ਤੂੰ ਜਾ ਹੁਣ ਟੈਸਟ ਦੇ।
ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਇਸ ਅਰਾਜਕਤਾ ਫੈਲਾਉਣ ਵਾਲਿਆਂ ਨੂੰ, ਇਸ ਤਰ੍ਹਾਂ ਦੀ ਘਟਨਾਵਾਂ ਦੇਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਅੱਛਾ, ਇਹ ਪਹਿਲਾਂ ਵੀ ਪੰਪ ਤੇ ਆਉਂਦੇ ਜਾਂਦੇ ਸੀ?
ਆਉਂਦੇ ਹੋਣਗੇ, ਰੂਟੀਨ ਦੇ ਵਿੱਚ ਤੇਲ ਪਵਾਉਂਦੇ ਹੋਣਗੇ, ਪਰ ਸਾਨੂੰ ਨਹੀਂ ਪਤਾ ਕਿਉਂਕਿ ਉਸ ਦਿਨ ਘਟਨਾ ਵਾਲੇ ਦਿਨ ਹੈ ਜੀ ਕੋਈ ਗੱਲ ਨਹੀਂ ਹੋਈ, ਲੜਕੀ ਨੇ ਕੋਈ ਗੱਲ ਨਹੀਂ ਕੀਤੀ। ਫੁਟੇਜ 'ਚ ਵੀ ਸਾਫ਼ ਦਿਸ ਰਿਹਾ ਹੈ ਵੀ ਉਹ ਲੜਕੀ ਆਪਦੀ ਮਸ਼ੀਨ 'ਤੇ ਖੜ੍ਹੀ ਹੈ ਔਰ ਦੂਸਰੀ ਮਸ਼ੀਨ ਤੋਂ ਚੱਲ ਕੇ ਆ ਕੇ ਉਹਦੇ ਗਲ ਪਈ ਹੈ।
ਟੋਟਲ ਕਿੰਨਾ ਸਟਾਫ ਹੈ ਤੁਹਾਡੇ ਕੋਲ?
ਸਾਡੇ ਕੋਲ ਕਰੀਬ 5 ਬੰਦਿਆਂ ਦਾ ਸਟਾਫ।
ਅੱਛਾ, ਇਹ ਲੜਕੀ ਤੋਂ ਇਲਾਵਾ ਹੋਰ ਵੀ ਕੋਈ ਲੜਕੀ ਜੋਬ ਕਰਦੀ ਹੈ?
ਨਹੀਂ, ਹੋਰ ਨਹੀਂ ਕਰਦੀ, ਸਿਰਫ ਇੱਕੋ ਲੜਕੀ ਹੈ।
ਠੀਕ ਹੈ।